ਉਹ ਬੰਦਾ ਹੈ, ਪਤਾ ਨਹੀਂ ਕੋਈ ਜਾਨਵਰ ਹੈ, ਕਾਫੀ ਟਾਈਮ ਦਾ ਜਿਹੜਾ ਇਸ ਨਹਿਰ ਦੇ ਵਿੱਚ ਘੁੰਮ ਰਿਹਾ ਹੈਗਾ। ਆਜੋ ਦੋਸਤੋ, ਤੁਹਾਨੂੰ ਸਵਰਗ ਦਿਖਾਉਂਦੇ ਆ, ਜਿੱਥੇ ਇੱਕ ਨਹਿਰ ਦੇ ਵਿੱਚੋਂ 6-7 ਨਹਿਰਾਂ ਨਿਕਲਦੀਆਂ ਨੇ। rajsthan ਨੂੰ, haryana ਨੂੰ ਜਿਹੜਾ ਪਾਣੀ ਜਾਂਦਾ, punjab ਦੇ ਵਿੱਚੋਂ ਜਿਹੜੀ ਇਹ ਨਹਿਰ ਆਉਂਦੀ ਆ। ਇੱਕ ਨਹਿਰ ਸਭ ਤੋਂ ਪਹਿਲਾਂ ਇਹ ਜਾਂਦੀ ਆ, ਦੇਖ ਲਓ ਤੁਸੀਂ, ਤੇ ਹੋਰ ਤਕਰੀਬਨ 6-7 ਨਹਿਰਾਂ ਹੋਰ ਜਾਂਦੀਆਂ ਨੇ। ਕੁਦਰਤ ਦਾ ਬਹੁਤ ਸੋਹਣਾ ਨਜ਼ਾਰਾ ਕਹਿ ਦਈਏ ਆਪਾਂ ਜਿਹੜਾ ਇੱਥੇ ਬਣਿਆ ਹੋਇਆ ਹੈਗਾ। ਜੇ ਤੁਸੀਂ ਉੱਪਰੋਂ ਡਰੋਨ ਤੋਂ ਦੇਖੋ ਤਾਂ ਬਾਹਲੀ ਕਮਾਲ ਦੀ ਚੀਜ਼ ਆ। ਉਹ ਦੇਖੋ ਬਈ, ਆਹ ਪਤਾ ਨਹੀਂ ਕੀ ਚੀਜ਼ ਆ, ਕਾਫੀ ਟਾਈਮ ਦਾ ਜਿਹੜਾ ਘੁੰਮ ਰਿਹਾ, ਪਤਾ ਨਹੀਂ ਕੋਈ ਜਾਨਵਰ ਹੈ, ਪਤਾ ਨਹੀਂ ਕੋਈ ਬੰਦਾ ਹੈ ਨਾ, ਪਰ ਮੈਨੂੰ ਲੱਗਦਾ ਸ਼ਾਇਦ ਬੰਦਾ ਤਾਂ ਨਹੀਂ ਹੈਗਾ, ਕੋਈ ਜਾਨਵਰ ਹੈ, ਕੋਈ ਗਾਈ ਵਗੈਰਾ ਜਿਹੜੀ ਕਾਫੀ ਟਾਈਮ ਦੀ ਇੱਥੇ ਘੁੰਮੀ ਜਾ ਰਹੀ ਹੈ। ਤੇ ਆਜੋ ਤੁਹਾਨੂੰ ਨਹਿਰਾਂ ਦਿਖਾਉਂਦੇ ਆਂਗੇ। ਆਪਾਂ punjab ਤੇ haryana ਦੇ ਤਕਰੀਬਨ ਬਾਰਡਰ ਤੇ ਖੜੇ ਆ, punjab ਤੋਂ 10-15 ਕਿਲੋਮੀਟਰ ਦੀ ਦੂਰੀ ਤੇ ਲਾ ਲਓ, ਪਰ ਖੜੇ haryana ਵਾਲੇ ਪਾਸੇ ਆ। ਤੇ ਇੱਥੇ ਇੱਕ ਬਹੁਤ ਘੈਂਟ ਨਜ਼ਾਰਾ ਕਹਿ ਦਈਏ ਨਾ ਆਪਾਂ ਵੀ ਕਾਫੀ ਨਹਿਰਾਂ ਜਿਹੜੀਆਂ ਅਲੱਗ-ਅਲੱਗ ਸ਼ਹਿਰਾਂ ਨੂੰ, ਪਿੰਡਾਂ ਨੂੰ ਤੇ ਰਾਜਾਂ ਨੂੰ ਜਿਹੜੀਆਂ ਜਾਂਦੀਆਂ ਨੇਗੀਆਂ। ਤਾਂ ਇੱਧਰ ਦੇਖ ਲਓ, ਦੋ ਨਹਿਰਾਂ, ਤਿੰਨ ਨਹਿਰਾਂ ਤੁਸੀਂ ਵੇਖ ਲਈਆਂ, ਤੇ ਇੱਧਰਲੇ ਪਾਸੋਂ ਜਿਹੜੀ ਇਹ ਨਹਿਰ ਹੈ, ਇਹ punjab ਦੇ ਵੱਲੋਂ ਨਹਿਰ ਆਉਂਦੀ ਹੈਗੀ। punjab ਇੱਧਰਲੇ ਪਾਸੇ ਆ, ਇੱਧਰੋਂ ਜਿਹੜੀ ਨਹਿਰ ਇਹ ਆਉਂਦੀ ਆ ਤੇ ਇੱਥੇ ਇੱਕ ਹੈੱਡ ਬਣਿਆ ਹੋਇਆ ਜਿੱਥੇ ਕਾਫੀ ਪਿੰਡਾਂ ਨੂੰ ਜਿਹੜਾ ਪਾਣੀ ਲੱਗਦਾ ਹੈ, ਕਾਫੀ ਸ਼ਹਿਰਾਂ ਨੂੰ, ਪਿੰਡਾਂ ਨੂੰ ਕਹਿ ਦਈਏ, ਤੇ ਦੋ ਰਾਜਾਂ ਨੂੰ, rajsthan, haryana, ਤੇ ਇਸ ਜਗ੍ਹਾ ਤੋਂ ਜਿਹੜਾ ਪਾਣੀ ਜਾਂਦਾ ਹੈਗਾ। ਜੇ ਗੱਲ ਕਰੀਏ ਵੀ ਇਹ ਹੈ ਕਿੱਥੇ ਆ, ਤਾਂ ਦੋਸਤੋ ਇਹਨੂੰ tohana head ਕਹਿੰਦੇ ਆ। ਟੋਹਾਣਾ ਜਿਹੜਾ haryana ਦਾ ਸ਼ਹਿਰ ਹੈ, ਬਿਲਕੁਲ punjab ਦੇ ਨਾਲ ਲੱਗਦਾ, ਤੇ ਉੱਥੇ ਜਿਹੜਾ ਇਹ ਹੈੱਡ ਹੈ ਉਹ ਬਣਿਆ ਹੋਇਆ ਹੈਗਾ। ਤਕਰੀਬਨ ਜਿੱਥੋਂ 6-7 ਨਹਿਰਾਂ ਇੱਕ ਨਹਿਰ ਦੇ ਵਿੱਚੋਂ ਪਾਟਦੀਆਂ ਨੇਗੀਆਂ ਤੇ ਅਲੱਗ-ਅਲੱਗ ਦ੍ਰਿਸ਼ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਕਾਫੀ ਖੂਬਸੂਰਤ ਨਜ਼ਾਰਾ ਕਹਿ ਦਈਏ ਨਾ, ਕੁਦਰਤ ਦਾ ਨਜ਼ਾਰਾ ਜਿਹੜਾ ਬਾਹਲਾ ਘੈਂਟ ਹੈ। ਕਿਸੇ ਪਾਸੇ punjab haryana ਦੀ ਪਾਣੀ ਨੂੰ ਲੈ ਕੇ ਲੜਾਈ ਆ, ਪਰ ਜਿਹੜੀਆਂ ਇਹ ਨਹਿਰਾਂ ਨੇ ਜਿਹੜੀਆਂ ਇਹ ਤਿੰਨ ਰਾਜਾਂ ਨੂੰ ਜੋੜਦੀਆਂ ਨੇ, punjab ਨੂੰ, haryana ਨੂੰ, rajsthan ਨੂੰ, ਹੈ ਨਾ। ਤਾਂ ਇਹ ਤਿੰਨ ਰਾਜਾਂ ਨੂੰ ਜਿਹੜੀਆਂ ਨਹਿਰਾਂ ਜੋੜਦੀਆਂ ਨੇ ਤੇ ਕਮਾਲ ਦੀ ਕਾਰਾਗਰੀ ਕਹਿ ਦਈਏ ਵੀ ਬਹੁਤ ਘੈਂਟ ਜਿਹੜਾ ਸੁੰਦਰ ਨਜ਼ਾਰਾ ਬਣਾਇਆ ਹੋਇਆ। ਤੇ ਆਜੋ ਦੂਜੇ ਪਾਸੇ ਚੱਲਦੇ ਆਂ ਤੇ ਉਧਰਲੇ ਪਾਸੋਂ ਵੀ ਤੁਹਾਨੂੰ ਜਿਹੜਾ ਨਜ਼ਾਰਾ ਦਿਖਾਉਂਦੇ ਆ। ਇੱਧਰਲੇ ਪਾਸੇ ਵੇਖ ਲਓ, ਆ ਦੇਖੋ ਕਾਫੀ ਜਨਤਾ ਜਿਹੜੀ ਲੋਕ ਕਹਿ ਦਈਏ ਇੱਥੇ ਨਹਾਉਣ ਵੀ ਆਉਂਦੇ ਹੈਗੇ ਤੇ ਕਾਫੀ ਜਿਹੜੀ ਗਰਮੀ ਵੀ ਬਹੁਤ ਆ, ਹੈ ਨਾ, ਤਾਂ ਕਾਫੀ ਪਿੰਡਾਂ ਦੇ ਆਲੇ ਦੁਆਲੇ ਜਿੰਨੇ ਵੀ ਪਿੰਡ ਨੇ ਤਕਰੀਬਨ ਸਾਰੇ ਲੋਕ ਇੱਥੇ ਨਹਾਉਣ ਆਉਂਦੇ ਆ।
ਤੇ ਆਹ ਦੇਖੋ ਬਾਈ, ਇੱਕ ਨਹਿਰ ਜਿਹੜੀ ਆ ਜਾਂਦੀ ਹੈਗੀ, ਜਿਹੜੀ ਇੱਧਰ ਟੋਹਾਣੇ ਵੱਲ ਨੂੰ ਟੱਪ ਗਈ ਸ਼ਹਿਰ ਹੈ, ਕਿਉਂਕਿ ਟੋਹਾਣੇ ਸ਼ਹਿਰ ਦੀ ਜਿਹੜਾ ਇਹ ਹੈੱਡ ਹੈ ਉਹ ਬਣਿਆ ਹੋਇਆ ਹੈਗਾ। ਤੇ ਇੱਕ ਉਹਦੇ ਨਾਲ ਹੀ ਨਹਿਰ ਜਿਹੜੀ ਆ ਸੀਗੀ, ਦੇਖੋ ਇੱਕ ਇਹ ਪਾਟਦੀ ਹੈਗੀ। ਤੇ ਆਜੋ ਹੋਰ ਦਿਖਾਉਂਦੇ ਆ। ਕਿਆ ਬਾਤ ਹੈ ਯਾਰ, ਬਹੁਤ ਵਧੀਆ ਜਿਹੜਾ ਨਜ਼ਾਰਾ ਨਾ ਕੁਦਰਤ ਦਾ ਆਪਾਂ ਕਹਿ ਦਈਏ ਵੀ ਬਹੁਤ ਘੈਂਟ ਚੀਜ਼ ਬਣੀ ਹੋਈ ਹੈਗੀ। ਤੇ ਇੱਕ ਨਹਿਰ ਆ ਸੀਗੀ, ਇੱਕ ਨਹਿਰ ਆ ਟੱਪ ਗਈ ਤੇ ਇਧਰੋਂ ਆਉਂਦੀ ਹੈ ਜਿਹੜੀ ਇੱਥੇ ਮੇਨ ਮਤਲਬ ਜਿਹੜਾ ਆਪਾਂ ਕਹਿ ਦਈਏ ਪਾਣੀ ਰੋਕਿਆ ਹੋਇਆ ਨਾ, ਉਹ ਇਸ ਜਗ੍ਹਾ ਤੇ ਰੋਕਿਆ ਹੋਇਆ ਹੈਗਾ। ਆਹ ਦੇਖੋ, ਤੇ ਇਧਰਲੇ ਪਾਸੇ ਆਹ ਦੇਖੋ, ਕਿਆ ਨਜ਼ਾਰਾ ਯਾਰ ਕੁਦਰਤ ਦਾ। ਤੇ ਆਹ ਦੇਖੋ ਬਈ, ਗੱਲ ਕਰੀਏ, ਉਹ ਦੇਖੋ ਪਹਿਲਾਂ ਉਧਰ ਜਿਹੜੀਆਂ ਨਹਿਰਾਂ ਪਾੜਦੀਆਂ ਨੇ, ਉਦੋਂ ਬਾਅਦ ਇੱਥੋਂ, ਤੇ ਹੋਰ ਜੇ ਆਪਾਂ ਗੱਲ ਕਰੀ ਤਾਂ ਇੱਧਰਲੇ ਪਾਸੋਂ, ਤੇ ਇੱਕ ਹੋਰ ਉਧਰੋਂ ਉਹ ਪਰਾਂ ਤੋਂ, ਹੈ ਨਾ। ਤਾਂ ਤਕਰੀਬਨ 7-8 ਥਾਂ ਤੋਂ ਜਿਹੜੀਆਂ ਇੱਥੇ ਨਹਿਰਾਂ ਪਾੜਦੀਆਂ ਨੇ ਇਹ ਹੈੱਡ ਤੋਂ। ਤੇ ਆਜੋ ਹੋਰ ਦਿਖਾਉਂਦੇ ਤੁਹਾਨੂੰ ਨਜ਼ਾਰਾ। ਐਂ ਵੱਜਦੀਆਂ ਨੇ ਬਾਈ ਛੱਲਾਂ ਸਾਰਾ ਦਿਨ, ਤੇ ਕੁਦਰਤ ਦਾ ਨਜ਼ਾਰਾ ਦੇਖ ਕੇ ਨਾ ਤੁਹਾਨੂੰ ਵਾਕਈ ਕਹੋਗੇ ਵੀ ਕਿਆ ਚੀਜ਼ ਬਣਾਈ ਹੈ, ਹੈ ਨਾ ਯਾਰ। ਆਹ ਦੇਖੋ, ਤਾਂ ਇੱਧਰਲੇ ਪਾਸੇ ਤੁਸੀਂ ਵੇਖ ਲਓ ਵੀ ਇੱਕ ਵੱਖਰਾ ਮਾਹੌਲ ਕਹਿ ਦਈਏ ਨਾ ਆਪਾਂ, ਤਾਂ ਕੁਦਰਤ ਨੇ ਸਿਰਜਿਆ ਹੈਗਾ। ਤਾਂ ਇੱਧਰਲੇ ਪਾਸੇ ਆਪਾਂ ਗੱਲ ਕਰੀ ਵੀ ਇਹ ਕੰਟਰੋਲ ਰੂਮ ਹੈ ਜਿਹੜਾ ਬਣਿਆ ਹੋਇਆ ਹੈਗਾ, ਤੇ ਟੋਹਾਣਾ water ਸਰਵਿਸ ਹੈ ਨਾ, ਟੋਹਾਣਾ ਜਲ ਸੇਵਾਏਂ ਮੰਡਲ। Punjab ਤੇ ਹਰਿਆਣੇ ਦੇ ਆਪਾਂ ਦੇ ਬਾਰਡਰ ਤੇ ਖੜੇ ਹਾਂ, ਜਿਹੜਾ ਮਤਲਬ ਇਹ ਜਗ੍ਹਾ ਉਹ ਹਰਿਆਣੇ ਦੇ ਵਿੱਚ ਆਉਂਦੀ ਹੈ, ਪਰ ਜਿਹੜਾ ਇਹ ਬਾਰਡਰ ਹੈ ਉਹ punjab ਤੇ ਹਰਿਆਣੇ ਦਾ ਹੈਗਾ।
ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੇ ਕੁਝ ਇਸ ਨਹਿਰ ਦੀਆਂ ਹਦਾਇਤਾਂ ਵੀ ਨੇ, ਤੁਸੀਂ ਨਹਾ ਵੀ ਨਹੀਂ ਸਕਦੇ, ਹੈ ਨਾ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।